ਇੱਕ ਤੇ ਦੁੱਧ, ਦੁੱਧ ਤੋਂ ਬਣੀਆਂ ਵਸਤੂਆਂ, ਇੱਕ ਕਣਕ, ਇਹ ਸਾਡੇ ਖਾਣ ਪੀਣ ਯੋਗ ਰਹੀ ਨਹੀਂ।
ਨਹੀਂ ਰਹੀ।
ਦੁੱਧ ਸਾਡੀ ਖੁਰਾਕ ਹੀ ਨਹੀਂ। ਕਿਉਂ ਨਹੀਂ ਰਹੀ? ਟੀਕੇ ਲੱਗਦੇ ਨੇ ਜੀ ਪਸ਼ੂਆਂ ਦੇ। ਪਸ਼ੂ ਦਾ ਜਿਹੜਾ ਇਮਿਊਨ ਸਿਸਟਮ ਲਾ ਲਓ ਜਾਂ ਪਸ਼ੂ ਦਾ ਮਾਦਾ ਲਾ ਲਓ, ਪਸ਼ੂ ਦੀ ਤਾਕਤ ਲਾ ਲਓ, ਜੇ ਅਸੀਂ ਇੱਕ 10 mg ਦੀ ਗੋਲੀ ਖਾਂਦੇ ਹਾਂ ਤਾਂ ਪਸ਼ੂ ਨੂੰ ਬਹੁਤ ਘੱਟ ਮਾਤਰਾ ਦੀ ਗੋਲੀ, ਕਿਉਂਕਿ ਉਹ ਝੱਲ ਨਹੀਂ ਸਕਦੇ। ਅੱਜ ਪਸ਼ੂਆਂ ਦੇ ਅੰਦਰ ਕੀ ਜਾ ਰਿਹਾ? ਨਿਰੀ ਜ਼ਹਿਰ ਜਾ ਰਹੀ ਹੈ ਜੀ। ਮੈਂ ਇੱਕ ਮੇਰੇ ਮਿੱਤਰ ਪਿਆਰੇ ਨੇ, ਮਿੱਤਰ ਪਿਆਰੇ ਉਹ ਜੇਈ ਸਾਹਿਬ ਨੇ ਸੜਕ ਮਹਿਕਮੇ 'ਚ, ਉਹਨਾਂ ਦੇ ਬੇਟੇ ਨੂੰ ਜੀ ਦੌਰਾ ਪਿਆ ਕਰਦਾ। ਜਦੋਂ ਦੌਰਾ ਪਿਆ ਕਰਦਾ, ਉਹਨਾਂ ਨੇ PGI ਵੀ ਟੈਸਟ ਕਰਵਾਏ, ਸਾਰੇ ਘੁੰਮ ਲਏ ਉਹ, ਦੌਰਾ ਨਹੀਂ ਸੀ ਹਟਦਾ। ਉਹ ਮੈਨੂੰ ਮਿਲੇ, ਮੈਂ ਉਹਨਾਂ ਨੂੰ ਆਖਿਆ ਵੀ ਬੇਟਾ ਕਿਵੇਂ ਹੈ? ਕਹਿੰਦੇ ਜੀ ਹੁਣ ਠੀਕ ਹੈ ਬਿਲਕੁਲ। ਕਾਰਨ ਕੀ ਨਿਕਲਿਆ? ਕਹਿੰਦੇ ਵੈਦ ਜੀ, ਕਾਰਨ ਇੱਕੋ ਹੀ ਨਿਕਲਿਆ ਵੀ ਜਿਹੜੇ ਘਰੋਂ ਅਸੀਂ ਮੱਝ ਦਾ ਦੁੱਧ ਲੈ ਕੇ ਆਉਂਦੇ ਸੀ, ਉਹ ਟੀਕਾ ਲਾਉਂਦੇ ਸੀ। ਜਿੱਦੇ ਦਾ ਉਹ ਟੀਕੇ ਵਾਲਾ ਬੱਚੇ ਦਾ ਦੁੱਧ ਬੰਦ ਕੀਤਾ,
ਦੌਰਾ ਪੈਣੋਂ
ਦੌਰਾ ਪੈਣੋਂ ਹਟ ਗਿਆ, ਬੱਚਾ ਨੌਜਵਾਨ ਆ, ਮਿਲਾ ਸਕਦਾ ਮੈਂ।
ਮਤਲਬ ਦੁੱਧ ਇੰਨਾ ਖਤਰਨਾਕ ਵੀ ਹੋ ਸਕਦਾ?
ਬਿਲਕੁਲ ਜੀ, ਖਤਰਨਾਕ ਦੁੱਧ ਨਹੀਂ ਜੀ, ਜਿਹੜੇ ਇੰਜੈਕਟ ਹੁੰਦੇ ਨੇ ਟੀਕੇ ਤੇ ਪਸ਼ੂ ਦੀ ਖੁਰਾਕ। ਠੀਕ ਹੈ ਨਾ ਜੀ? ਹੁਣ ਦੁੱਧ ਤਾਂ ਆਪਣੇ ਪੰਜਾਬੀਆਂ ਦੀ ਮੇਨ ਖੁਰਾਕ ਹੈ।
ਮੇਨ ਖੁਰਾਕ ਹੈ।
ਪਰ ਉਹ ਆਰਗੈਨਿਕ ਨਹੀਂ ਨਾ ਰਿਹਾ। ਪਸ਼ੂ ਦੇ ਅੰਦਰ ਅਸੀਂ ਦੁੱਧ ਚੋਂ ਕੈਲਸ਼ੀਅਮ ਭਾਲਦੇ ਹਾਂ, ਪਰ ਸਾਡਾ ਸਿਸਟਮ, ਅਸੀਂ ਦੁੱਧ ਦੇ ਰੁਪਈਏ ਕਮਾਉਣ ਦੇ ਮਾਰੇ ਪਸ਼ੂ ਨੂੰ ਕੀ ਦਿੰਦੇ ਆ? ਕਣਕ ਦਾ ਦਾਣਾ ਵੀ ਦੁੱਧ ਦੇਊਗੀ। ਮੱਝ ਨੂੰ ਦਾਣਾ ਦੇ ਦਿਓ, ਖਲ ਪਾ ਦਿਓ। ਕੈਲਸ਼ੀਅਮ ਕੌਣ ਦਿੰਦਾ ਜੀ? ਜਿਹੜੇ ਕੈਲਸ਼ੀਅਮ ਪਾਉਂਦੇ ਨੇ, ਉਹ ਕਲੀ ਤੋਂ ਬਣਿਆ ਕੈਲਸ਼ੀਅਮ ਸਿੱਟੀ ਜਾਂਦੇ ਨੇ, ਚੱਜ ਦਾ ਕੈਲਸ਼ੀਅਮ ਨਹੀਂ। ਕਦੇ ਪਸ਼ੂਆਂ ਨੂੰ ਫਲੀਆਂ ਵਾਲੀ ਖੁਰਾਕ ਪੈਂਦੀ ਹੁੰਦੀ ਸੀ, ਗਮਾਰਾ। ਠੀਕ ਹੈ ਜੀ? ਤੇ ਗਮਾਰੇ ਵਰਗੀਆਂ ਫਸਲਾਂ ਜਿਹੜੀਆਂ ਧਰਤੀ ਨੂੰ ਵੀ ਪੋਸ਼ਕ ਤੱਤ ਹਵਾ ਚੋਂ ਦਿੰਦੀਆਂ ਸੀ, ਉਹਨਾਂ ਦੀ ਜੜ 'ਚ ਗੰਢਾਂ ਹੁੰਦੀਆਂ ਸੀ। ਠੀਕ ਹੈ ਜੀ? ਟੀਂਡੇ ਪਾ ਦੇਣੇ ਕਪਾਹ ਦੇ ਪਸ਼ੂਆਂ ਨੂੰ ਵੜੇਵੇਂ। ਇਹੋ ਜਿਹੀਆਂ ਖੁਰਾਕਾਂ ਪੈਂਦੀਆਂ, ਉਹੀ ਜਿਹੀ ਤਾਕਤ ਦੁੱਧ 'ਚ ਹੁੰਦੀ ਸੀ। ਹੁਣ ਕੀ ਪੈਂਦਾ ਜੀ? ਮਾਫੀ ਚਾਹੁੰਦਾ, ਕਈ ਮੇਰੇ ਵਿਰੋਧੀ ਬਣਨਗੇ ਹੁਣ। ਅਸੀਂ ਪਾਉਂਦੇ ਹਾਂ ਅਚਾਰ। ਜੇ ਤਾਂ ਤੁਸੀਂ ਪਸ਼ੂਆਂ ਨੂੰ ਅਚਾਰ ਪਾਉਣਾ ਹੈ, ਅਚਾਰ ਉਹ ਪਾਓ ਜਿਹੜਾ ਤੁਹਾਨੂੰ ਯੂਨੀਵਰਸਿਟੀ ਪਾਸ ਕਰਕੇ ਦਿੰਦੀ ਹੈ ਵੀ ਇਹਦੇ ਵਿੱਚ ਆਹ ਆਹ ਮਸਾਲੇ ਪਾਓ, ਆਹ ਇਦਾਂ ਅਚਾਰ ਬਣਾ ਕੇ ਪਾ ਦਿਓ। ਪਰ ਸਾਡੇ ਪਿੰਡਾਂ ਦਾ ਰਿਵਾਜ ਕੀ ਹੋਇਆ? ਮੱਕੀ ਵੱਢ ਲਈ, ਟੋਆ ਪੁੱਟਿਆ, ਟਰੈਕਟਰ ਨਾਲ ਦੱਬਤੀ, ਕੁਛ ਨਹੀਂ ਪਾਉਣਾ ਉਹ 'ਚ। ਜਿੱਦੇ ਉਹਨੂੰ ਉੱਲੀ ਲੱਗ ਗਈ, ਸੜਿਆ ਹੋਇਆ ਭੋਜਨ, ਉਹ ਪਸ਼ੂਆਂ ਨੂੰ ਅਚਾਰ ਪਾਉਂਦੇ ਨੇ। ਠੀਕ ਹੈ ਜੀ। ਤੇ ਹੁਣ ਫਿਰ ਦੁੱਧ ਦੇ ਵਿੱਚ ਵੀ ਮੁਸ਼ਕਾਂ ਮਾਰਦੀਆਂ ਨੇ, ਹੌਂਕ ਆਉਂਦੀ ਹੈ। ਕਿਹੜੇ ਦੁੱਧ ਰਹਿ ਗਏ ਜੀ? ਮੈਂ ਅਚਾਰ ਨੂੰ ਮਾੜਾ ਨਹੀਂ ਕਹਿੰਦਾ, ਅਚਾਰ ਦੇ ਵਿੱਚ ਜਮੈਣਾ ਪੈਣ, ਚਾਰੇ ਨੂਣ ਪੈਣ, ਠੀਕ ਹੈ ਜੀ, ਇਹੋ ਜਿਹੀਆਂ ਵਸਤੂਆਂ ਪੈਣ ਜਿਹੜੀਆਂ ਪਸ਼ੂ ਦਾ ਹਾਜ਼ਮਾ ਦੁਰਸਤ ਕਰਨ।
ਦਰੁਸਤ ਕਰਨ।
ਹੁਣ ਤੁਹਾਨੂੰ ਦੇਖੋ, 23 29 ਕਣਕ ਦੀ ਰੋਟੀ ਪੱਕਿਆ ਕਰਦੀ ਕਦੇ ਇਨਸਾਨ ਵਾਸਤੇ, ਉਹ ਦੂਜੇ ਤੀਜੇ ਦਿਨ ਵੀ ਬੱਚੇ ਗਰਮ ਕਰਕੇ ਆਪਾਂ ਘਰੇ ਖਾ ਲੈਂਦੇ ਤੇ ਵੀ ਕੁਛ ਨਹੀਂ ਹੁੰਦੀ। ਅੱਜ ਸਵੇਰ ਦੀ ਰੋਟੀ ਸ਼ਾਮ ਨੂੰ ਐਂ ਪਾਟ ਜਾਂਦੀ ਹੈ, ਬੁਰਕੀ ਵੀ ਨਹੀਂ ਬਣਦੀ। ਕਿਉਂ? ਠੀਕ ਹੈ ਨਾ ਜੀ?
ਕਿਉਂ? ਕੀ?
ਉਸੇ ਤਰ੍ਹਾਂ ਸਰ, ਉਹਦੇ ਤੱਤ ਹੀ ਨਹੀਂ ਪੂਰੇ। ਸਨ 1997 ਦੇ ਵਿੱਚ 74% ਪ੍ਰੋਟੀਨ ਹੁੰਦੀ ਸੀ ਸਰ ਕਣਕ ਦੇ ਵਿੱਚ, ਫਿਰ 14% ਰਹਿ ਗਈ। ਜੇ ਲੇਟੈਸਟ ਗੱਲ ਕਰਾਂ, 0.07% ਰਹਿ ਗਈ ਜੀ। ਹੁਣ ਤੁਸੀਂ ਹਿਸਾਬ ਲਾ ਲਓ ਵੀ ਉਹਦੀ ਬੁਰਕੀ ਕਿੱਥੋਂ ਬਣੂਗੀ। ਹੁਣ ਸਾਨੂੰ ਕੋਈ ਕਹੇ ਵੀ, ਸਾਡੀਆਂ ਬੀਬੀਆਂ ਕਹਿ ਦੇਣ ਘਰੇ ਵੀ ਅਸੀਂ ਜਾਣਾ ਯਾਤਰਾ ਤੇ, ਤੁਹਾਡੇ 6 ਮਹੀਨਿਆਂ ਦੀਆਂ ਰੋਟੀਆਂ ਇਕੱਠੀਆਂ ਲਾ ਕੇ ਅਸੀਂ ਰੱਖ ਜਾਂਦੇ ਹਾਂ, ਤੁਸੀਂ ਖਾ ਲਿਆ ਕਰੋ, ਖਾ ਲਓਗੇ?
ਕਦੇ ਵੀ ਨਹੀਂ।
ਜੇ ਅਸੀਂ ਬਾਸੀ ਰੋਟੀ ਨਹੀਂ ਖਾ ਸਕਦੇ, ਪਸ਼ੂਆਂ ਨੂੰ ਜਿਹੜਾ ਕੁਛ ਪਾਵਾਂਗੇ ਉਹ ਸਾਡੇ ਪੇਟ 'ਚ ਜਾਣਾ ਹੈ, ਸਾਡੇ ਬੱਚਿਆਂ ਨੇ ਖਾਣਾ ਹੈ, ਕਿਸੇ ਦੇ ਮਰੀਜ਼ ਨੇ ਖਾਣਾ ਹੈ, ਫਿਰ ਪਸ਼ੂਆਂ ਨਾਲ ਧੋਖਾ ਕਿਉਂ?
ਲੋਕੀ ਤਾਂ ਪੁੰਨ ਦਾ ਕੰਮ ਸਮਝਦੇ ਆ ਬਾਸੀ ਰੋਟੀ ਪਾਉਣਾ।
ਪੁੰਨ ਦਾ ਕੰਮ ਤਾਂ ਹੈ ਜੀ, ਪਰ ਜਿਹੜੀ ਖੁਰਾਕ ਅਚਾਰ ਅਸੀਂ ਪਸ਼ੂਆਂ ਨੂੰ ਪਾ ਰਹੇ ਹਾਂ, ਉਹ ਕਿੱਧਰ ਦਾ ਪੁੰਨ ਆ? ਧੋਖਾ ਕਿਹਦੇ ਨਾਲ? ਅਸੀਂ ਅੱਜ ਹੱਥ ਹਿਲਾ ਕੇ ਰਾਜੀ ਨਹੀਂ, ਅਸੀਂ ਕਹਿੰਦੇ ਹਾਂ ਸੰਨੀ ਨਾ ਰਲਾਉਣੀ ਪਵੇ। ਠੀਕ ਹੈ ਜੀ। ਪਸ਼ੂਆਂ ਵਾਸਤੇ ਕਦੇ Mitti 'ਚ ਪਸ਼ੂ ਬਹਿੰਦੇ ਸੀ, ਖੁਸ਼ ਹੁੰਦੇ ਸੀ, ਜੰਗਲਾਂ 'ਚ ਚਰਨ ਜਾਂਦੇ ਸੀ ਪਸ਼ੂ, ਤਰ੍ਹਾਂ ਤਰ੍ਹਾਂ ਦੇ ਜੜੀਆਂ ਬੂਟੀਆਂ ਉਹ ਖਾ ਲੈਂਦੇ ਸੀ, ਉਹੀ ਸਾਡੇ ਦੁੱਧ 'ਚ ਸਾਡੀ ਖੁਰਾਕ ਬਣ ਜਾਂਦੀ ਸੀ। ਅਸੀਂ ਸੁੱਕੀ ਤੂੜੀ ਪਾ ਕੇ, ਗਲਿਆ ਹੋਇਆ ਅਚਾਰ ਪਾ ਕੇ ਦੁੱਧ ਤੋਂ ਤਾਕਤ ਭਾਲਦੇ ਹਾਂ। ਇਸੇ ਕਰਕੇ ਤਾਂ ਦੁੱਧ ਬੰਦ ਕਰਾਇਆ ਜਾਂਦਾ, ਦੁੱਧ 'ਚ ਰਿਹਾ ਹੀ ਕੁਛ ਨਹੀਂ। ਠੀਕ ਹੈ ਨਾ ਜੀ?
ਦੁੱਧ ਪੀਣਾ ਖਤਰਨਾਕ।
ਬਿਲਕੁਲ ਜੀ। ਹੁਣ ਸਾਡੀ ਆਬਾਦੀ ਦੇਖੋ।
ਜੇ ਆਹ ਵੀਡੀਓ ਚਲਾਤੀ ਨਾ ਅਸੀਂ, ਚਲਾਵਾਂਗੇ ਪਹਿਲੀ ਗੱਲ ਤਾਂ, ਲੋਕਾਂ ਨੇ ਗਾਲਾਂ ਬਹੁਤ ਕੱਢਣੀਆਂ ਤੁਹਾਨੂੰ।
<laughs> ਮੈਨੂੰ ਜੀ? ਕੱਢੀ
ਤੁਸੀਂ ਤਾਂ ਦੁੱਧ ਨੂੰ ਹੀ ਖਤਰਨਾਕ ਕਹੀ ਜਾਂਦੇ।
ਦੁੱਧ ਨੂੰ ਮੈਂ ਖਤਰਨਾਕ ਨਹੀਂ ਕਹਿੰਦਾ ਸਰ, ਮੈਂ ਦੁੱਧ ਨੂੰ ਸਲਾਹ ਕਰ ਰਿਹਾ, ਸਲਾਹ ਰਿਹਾ, ਸਹਾਇਤਾ ਕਰ ਰਿਹਾ ਵੀ ਦੁੱਧ ਚੰਗਾ ਹੈ। ਪਰ ਜੇ ਦੁੱਧ ਦੇ ਪੋਸ਼ਕ ਤੱਤ ਤੁਸੀਂ ਲੈਣੇ ਨੇ, ਪ੍ਰੋਟੀਨ, ਮਿਨਰਲ ਪਾਊਡਰ ਜੋ ਵੀ ਲੈਣਾ ਹੈ, ਪਸ਼ੂ ਨੂੰ ਉਹੀਆਂ ਜਿਹੀਆਂ ਖੁਰਾਕਾਂ ਵੀ ਤਾਂ ਪਾਓ। ਮੇਰੇ ਕਹਿਣ ਦਾ ਮਤਲਬ ਇਹ ਹੈ ਵੀ ਜੇ ਮੰਨ ਲਓ ਮੇਰੇ ਪਿੰਡ 'ਚ 25,000 ਲੀਟਰ ਦੁੱਧ ਤਿਆਰ ਹੋ ਰਿਹਾ ਹੈ। ਠੀਕ ਹੈ ਜੀ। ਦੁੱਧ ਦੀ ਮੰਗ ਕਿੰਨੇ ਦੀ ਹੈ?
ਮੰਗ ਹੈ 1 ਕਰੋੜ ਲੀਟਰ ਦੀ ਜਾਂ 1 ਲੱਖ ਲੀਟਰ ਦੀ।
1 ਲੱਖ ਲੀਟਰ।
ਘੱਟ ਮੰਨ ਲੈਂਦੇ ਆਪਾਂ, 1 ਲੱਖ ਲੀਟਰ ਦੀ ਦੁੱਧ ਦੀ ਲੋੜ ਹੈ। ਜਿਹੜਾ ਡੁਪਲੀਕੇਟ ਘਰਾਂ 'ਚ ਦੁੱਧ ਜਾ ਰਿਹਾ ਉਹ ਮਾੜਾ ਹੈ। ਜਿਹੜਾ ਅਸੀਂ ਘਰਾਂ 'ਚ ਦੁੱਧ ਆਪਣੇ ਬੱਚਿਆਂ ਵਾਸਤੇ ਤਿਆਰ ਕਰ ਰਹੇ ਹਾਂ, ਮੇਰੀ ਬੇਨਤੀ ਇਹ ਹੈ, ਮੈਂ ਦੁੱਧ ਨੂੰ ਮਾੜਾ ਨਹੀਂ ਕਹਿ ਰਿਹਾ, ਮੈਂ ਇਹ ਕਹਿ ਰਿਹਾ ਵੀ ਪਸ਼ੂਆਂ ਨੂੰ ਜੜੀਆਂ ਬੂਟੀਆਂ ਉਹ ਪਾਓ। ਹੁਣ ਅਸੀਂ ਗਮਾਰਾ ਬੀਜਣੋਂ ਹਟ ਗਏ, ਗਮਾਰਾ ਵੀ ਬੀਜ ਕੇ ਪਸ਼ੂਆਂ ਨੂੰ ਪਾਓ। ਮੂੰਗਫਲੀ ਨਹੀਂ ਕੋਈ ਬੀਜਦਾ। ਪੁਰਾਣਿਆਂ ਨੂੰ ਤਾਂ ਪਤਾ ਵੀ ਠਾਂਗਰ ਕੀ ਹੁੰਦਾ ਸੀ, ਪਸ਼ੂ ਉਹ ਠਾਂਗਰ ਖਾਂਦੇ, ਉਹ ਪਾਉਣਾ ਚਾਹੀਦਾ। ਮੱਕੀ ਅੱਜ ਤੁਸੀਂ ਅਚਾਰ ਬਣਾ ਕੇ ਪਾਉਂਦੇ ਹੋ, ਮੱਕੀ ਤੇ ਕੁੱਕੜੀਆਂ ਲੱਗਣ ਦਿਓ, ਕੁੱਕੜੀਆਂ ਤੋੜੋ, ਸੁਕਾਓ, ਉਹਦੇ ਮੱਕੀ ਲੈ ਕੇ ਉਹਨੂੰ ਪਿਸਾ ਕੇ ਦਾਣੇ ਦੇ ਰੂਪ 'ਚ ਉਹ ਪਾਓ। ਜਿਹੜੀ ਝਾਫੇ ਲਾ ਕੇ ਖੜਾ ਦਿਓ, ਥਈਆਂ ਲਾ ਕੇ, ਉਹ ਸੁੱਕੀ ਹੋਈ ਟਾਂਡੇ ਉਹ ਕੁੱਟ ਕੇ ਉਹ ਪਾ ਸਕਦੇ ਹੋ ਨਾਲ। ਉਹ ਅੰਮ੍ਰਿਤ ਵਰਗੀ ਖੁਰਾਕ ਹੈ, ਪਸ਼ੂ ਖੁਸ਼ ਹੋਣਗੇ। ਹੁਣ ਪਸ਼ੂਆਂ ਨੂੰ ਅਟੈਕ ਆਉਂਦੇ ਨੇ, ਤੁਹਾਨੂੰ ਪਤਾ ਜੀ?
ਪਸ਼ੂ ਨੂੰ ਵੀ ਅਟੈਕ?
ਹਾਂ, ਮੱਝਾਂ ਨੂੰ ਅਟੈਕ ਕਿਉਂ ਆਉਂਦੇ ਨੇ? ਇਹੀ ਕਾਰਨ ਹੈ।
ਬਾਬਾ ਜੀ।
ਹਾਂਜੀ।
ਬਾਬਾ ਜੀ।
ਅਟੈਕ ਆਉਂਦੇ ਨੇ ਜੀ ਪਸ਼ੂਆਂ ਨੂੰ। ਤੁਸੀਂ ਕਿਸੇ ਵੀ ਪਿੰਡ 'ਚ ਜਾ ਕੇ ਪਤਾ ਕਰ ਲਿਓ, ਜਿਹੜੇ ਮੈਨੂੰ ਚਲੋ ਗਾਲਾਂ ਕੱਢਣਗੇ, ਹੱਕ ਬਣਦਾ ਹੈ, ਕੱਢਣ ਗਾਲਾਂ। ਜਿਨ੍ਹਾਂ ਦੇ ਮੇਰੀ ਗੱਲ ਨਹੀਂ ਸਮਝ 'ਚ ਆਉਂਦੀ, ਉਹ ਗਾਲਾਂ ਕੱਢਣ, ਮੈਨੂੰ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਵੱਡਿਆਂ ਦੀਆਂ ਗਾਲਾਂ ਘਿਓ ਦੀਆਂ ਨਾਲਾਂ, ਮੈਨੂੰ ਤਾਂ ਪਿਆਰ ਆਉਂਦਾ ਸਭ ਦਾ, ਪਰ ਮੇਰੇ ਅੰਦਰ ਇਹ ਦੁੱਖ ਹੈ।
ਖੜ, ਮੁੰਡੇ ਹੱਸਣ ਲੱਗੇ।
ਨਾ ਤਾਂਹੀਓ ਤੁਹਾਨੂੰ ਵੀ ਬੋਲਣਾ ਨਹੀਂ ਹੈਗਾ।
ਸ਼ੁਕਰ ਕਰੋ ਚਾਚਾ ਇੰਨਾ ਟਾਈਮ ਚੁੱਪ ਬੈਠਾ।
ਨਹੀਂ, ਇੱਥੋਂ ਹੁਣ ਦੁਬਾਰਾ
ਨਹੀਂ, ਇੱਥੇ ਇਹ ਤਾਂ ਮੈਂ ਕੰਟਰੋਲ ਕਰ ਲਿਆ ਸੀ, ਇਹ ਮੈਂ ਕੰਟਰੋਲ ਕਰ ਲਿਆ ਸੀ, ਉਹ ਸਾਹਮਣੇ ਖੜ ਕੇ ਹੱਸਣ ਲੱਗ ਗਏ।
ਇਸੇ ਕਰਕੇ ਨਾ ਤੁਹਾਡਾ
ਇੱਕ ਦੋ ਵਾਰੀ ਪਹਿਲਾਂ ਵੀ ਲੱਗੇ ਸੀ ਬੋਲਣ, ਪਰ ਇਹਨਾਂ ਨੇ ਰੋਕ ਲਿਆ ਮਤਲਬ।
ਨਹੀਂ ਨਹੀਂ, ਕੀ ਬਾਬਾ ਜੀ ਕੀ ਆਪਣਾ ਗਿਆਨ ਦੇਣਾ ਚਾਹੁੰਦੇ ਆ?